ਅਮਰਸਰ ਕਮਿਸ਼ਨਡ ਦੇ ਥਾਣਾ ਸਦਰ ਦੀ ਚੌਕੀ ਵਿਜੈਨਗਰ ਵਿਖੇ ਕੱਲ ਇੱਕ ਇਨਸੀਡੈਂਟ ਸਾਹਮਣੇ ਆਇਆ ਸੀ ਜਿਸ ਵਿੱਚ ਨੀਤੂ ਚੋਹਾਨ ਤੇ ਉਹਨਾਂ ਦੇ ਬੇਟੇ ਜਿਹੜੇ ਐਕਟਿਵਾਂ ਤੇ ਜਾ ਰਹੇ ਸਨ ਤਾਂ ਇੱਕ ਪੁਲਿਸ ਮੁਲਾਜ਼ਮ ਜਿਸ ਦਾ ਨਾਮ ਕਨਸਟੇਬਲ ਪ੍ਰਨਮ ਹੈ ਬੈਲਟਰ ਨੰਬਰ 3477 ਅਮਰਸਰ ਇਹ ਕਿਸੇ ਪ੍ਰਾਈਵੇਟ ਬੰਦੇ ਦਾ ਗਨਨ ਲੱਗਾ ਹੋਇਆ ਜੀ ਇਸ ਵੱਲੋਂ ਜਦੋਂ ਸਵਿਫਟ ਕਾਰ ਤੇ ਆ ਰਿਹਾ ਸੀ ਤਾਂ ਇਸ ਨੇ ਐਕਟਿਵਾਂ ਨੂੰ ਹਟਕ ਕੀਤਾ ਸੀ ਇਸ ਤੋਂ ਬਾਅਦ ਮਦਈ ਨੇ ਇਹ ਵੀ ਦੋਸ਼ ਲਾਇਆ ਸੀ ਕਿ ਇਸਨੇ दारू ਪੀਤੀ ਹੋਈ ਹੈ ਜਿਸ ਕਾਰਨ ਇਸਨੇ ਗੱਡੀ ਹਿੱਟ ਕੀਤੀ ਹੈ ਸੇਮ ਉਸ ਤੋਂ ਬਾਅਦ ਸ਼ਾਮ ਨੂੰ ਇਸੇ ਮੁਲਾਜ਼ਮ ਨੇ ਬਾਂਕੇ ਬਿਹਾਰੀ ਗਲੀ ਦੇ ਵਿੱਚ ਸਬਜੀ ਮੰਡੀ ਕੋਲ ਤਿੰਨ ਚਾਰ ਵਹੀਕਲ ਟੂ ਵੀਲਰਸ ਖੜੇ ਸਨ ਇਸਨੇ ਟੂ ਇਨੀ ਤੇਜ਼ ਰਫਤਾਰ ਨਾਲ ਗੱਡੀ ਚਲਾ ਰਿਹਾ ਸੀ ਕਿ ਇਹ ਸਾਰੇ ਟੂ ਵੀਲਰਸ ਨੂੰ ਹਿੱਟ ਕੀਤਾ ਤੇ ਉਹਨਾਂ ਦਾ ਕਾਫੀ ਨੁਕਸਾਨ ਕੀਤਾ ਸੀ ਜਿਸ ਤੋਂ ਬਾਅਦ ਚੌਂਕੀ ਇਨਚਾਰਜ ਵਿਜੇਨਗਰ ਸਬ-ਇੰਸਟ ਜਗਵੀਰ ਸਿੰਘ ਮੌਕੇ ਤੇ ਪਹੁੰਚੇ ਸਨ ਉਹਨਾਂ ਨੇ ਇਸ ਮੁਲਾਜ਼ਮ ਦਾ ਮੈਡੀਕਲ ਮੁਲਾਜਾ ਕਰਵਾਇਆ ਤੇ ਮੈਡੀਕਲ ਦੇ ਵਿੱਚ ਐਲਕੋਹਲ ਪੋਜ਼ਿਟਿਵ ਆਇਆ ਗਿਆ ਸੋ ਇਸ ਕਾਰਨ ਇਸ ਦੇ ਖਿਲਾਫ ਡਿਪਾਰਟਮੈਂਟਲ ਇਨਕੁਆਇਰੀ ਖੋਲੀ ਗਈ ਹੈ ਇਸ ਨੂੰ ਸਸਪੈਂਡ ਕਰਕੇ ਲਾਈਨ ਤੇ ਭੇਜਿਆ ਜਾ ਰਿਹਾ ਹੈ ਤੇ ਇਹ ਅਨੁਸ਼ਾਸਨ ਭੰਗ ਕਰਨ ਦੇ ਵਿੱਚ ਇਸ ਦੇ ਖਿਲਾਫ ਇਨਕੁਆਇਰੀ ਕੀਤੀ ਜਾਊਗੀ ਇਨਕੁਆਇਰੀ ਤੋਂ ਬਾਅਦ ਜੋ ਦੋਸ਼ ਸਿੱਧੇ ਸਿੱਧ ਹੁੰਦੇ ਹਨ ਉਸ ਦੇ ਤਹਿਤ ਬੰਦੀ ਸਜ਼ਾ ਨੂੰ ਦਿੱਤੀ ਜਾਊਗੀ ਜੀ ਅਫਸਰ ਕਮਿਸ਼ਨ ਦੇ ਥਾਣਾ ਸਦਰ ਦੀ ਚੌਕੀ ਵਿਜੈਨਗਰ ਵਿਖੇ ਕੱਲ ਇੱਕ ਇਨਸੀਡੈਂਟ ਸਾਹਮਣੇ ਆਇਆ ਸੀ ਜਿਸ ਵਿੱਚ ਨੀਤੂ ਚੋਹਾਨ ਤੇ ਉਹਨਾਂ ਦੇ ਬੇਟੇ ਜਿਹੜੇ ਐਕਟਿਵਿਟਾ ਦੇ ਜਾ ਰਹੇ ਸਨ ਤਾਂ ਇੱਕ